ਵੀ ਬਹੁਤ ਤਗੜਾ ਅੱਜ ਦੇ ਦਿਨ ਦਾ ਸਗਰਾਜ ਜਿਹੜਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਇੱਕ ਪਾਸੇ ਮਈਆਂ ਵਾਲੇ ਦੀ ਧਰਤੀ ਦਾ ਚਿਰਾਗਦੀਨ, ਆਹ ਦੁਨੀਆ ਦੇ ਵਿੱਚ ਗੱਲ ਵੱਖਰੀ ਹੋਈ ਪਈ ਹੈ। ਛੱਬੀ ਤਰੀਕ ਜਗ ਸਿੰਘ ਵਾਲਾ ਤੇ ਕਹਿੰਦੇ ਵੀਹ ਤਰੀਕ ਨੂੰ ਬੂਈਆਂ ਵਾਲੇ ਪਿੰਡ ਵਿੱਚ ਰੌਣਕਾਂ ਲੱਗਣਗੀਆਂ। ਬਹੁਤ ਤਗੜਾ ਮੈਚ ਅੱਜ ਦੇ ਦਿਨ ਦਾ ਖੇਡਿਆ ਜਾ ਰਿਹਾ ਹੈ।
ਇਹ ਕਹਿੰਦੇ ਨਰੋਲ ਪਿੰਡ ਪੱਧਰ ਦਾ ਫਾਈਨਲ ਹੈ। ਇੱਕ ਪਾਸੇ ਮੁੰਡੇ ਖੋਸੇ ਕੋਟਲੇ ਵਾਲੇ ਆ ਗਏ ਹੈ ਔਰ ਦੂਸਰੇ ਪਾਸੇ ਕਹਿੰਦੇ ਮਈਆਂ ਵਾਲੇ ਪਿੰਡ ਦੀ ਟੀਮ ਖੇਡਦੀ ਹੈ। ਲਓ ਕਹਿੰਦੇ ਪ੍ਰੀਤ ਮਈਆਂ ਵਾਲੇ ਪਿੰਡ ਦਾ kabaddi ਪਾਉਣ ਦੇ ਲਈ ਵਾਧਾ ਹੋਇਆ, ਇੱਕ ਪਾਸੇ ਮਸਤ ਲੱਗਾ ਹੋਇਆ, ਪਰ ਦੂਸਰੇ ਪਾਸੇ ਕਹਿੰਦੇ ਰਾਜੂ ਖੋਸੇ ਕੋਟਲੇ ਵਾਲਾ। ਆਓ ਕਹਿੰਦੇ ਪ੍ਰੀਤ ਤੇ ਮਸਤ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜਿਹੜਾ ਕਿ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ ਔਰ ਜੱਫਿਆਂ ਤੇ ਮੱਲਾ ਮਾਰਦਾ ਜੀ। ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ, ਧਿਆਨ ਇਧਰ ਕੋਲ ਸੰਸਾਰ ਦਾ ਜੀ। ਰਾਜੇ ਖੇਲੇ ਦੀ ਕਲਮ ਚੋਂ ਸ਼ਬਦ ਨਿਕਲੇ, ਸੁਖਰਾਜ ਰੋਡੇ ਹੈ ਸੱਚ ਉਚਾਰਦਾ ਜੀ। ਚਿਰਾਗ ਦੀ
ਆ ਚਿਰਾਗਦੀਨ ਹੈ ਨਿਰਮਲ ਸਿੰਘ ਜੀ ਸਿੱਧੂ ਮੰਡੀਲਾ ਤੇ ਨਾਲ ਵੱਡੇ ਵੀਰ ਨੇ ਸਾਡੇ ਬਿੰਦਰ ਬਾਈ ਆਸਟ੍ਰੇਲੀਆ ਤੋਂ, ਉਹਨਾਂ ਨੇ ਕਹਿੰਦੇ ਬੈਸਟਾਂ ਲਈ ਇਹਦੇ ਵਿੱਚ ਇੱਕੀ ਇੱਕੀ ਹਜ਼ਾਰ ਰੁਪਇਆ ਦੇਣਾ ਮਈਆਂ ਵਾਲਾ ਤੇ ਕਹਿੰਦੇ ਖੋਸੇ ਕੋਟਲੇ ਦਾ। ਇਹ ਬਹੁਤ ਤਗੜਾ ਮੈਚ ਖੇਡਿਆ ਜਾ ਰਿਹਾ ਹੈ। ਜਗਦੇਵ ਸਿੰਘ ਜੀ ਜੱਗੀ ਪ੍ਰਧਾਨ ਰਾਮੋ ਵਾਲਾ, ਬਲਜਿੰਦਰਾ ਭਿੰਡਰ ਜੀ ਹੈ, ਸੁਰਜਨ ਸਿੰਘ ਜੀ ਤੂਰ ਸਾਹਿਬ ਚੇਚੇ ਤੌਰ ਤੇ ਪੁੱਜੇ ਹੋਏ ਆ। ਬਹੁਤ ਤਗੜਾ ਅੱਜ ਦੇ ਦਿਨ ਦਾ ਵੱਡਾ ਇਹ ਖੇਡ ਮੇਲਾ ਚੱਲਦਾ ਹੈ। ਹੀਰੇ ਭਿੰਡਰ ਦਾ, ਵਿਜੇ ਭਿੰਡਰ ਦਾ ਚੇਚੇ ਤੌਰ ਤੇ ਧੰਨਵਾਦ। ਆਓ ਸਾਹਮਣੇ ਕਹਿੰਦੇ ਮੁੰਡਾ ਗਗਨ ਮਈਆਂ ਵਾਲੇ ਦੀ ਧਰਤੀ ਦਾ ਤੇ ਮਾਈਕ ਤੇ ਸਾਡਾ ਵੀਰ ਉਧਰ ਧੰਨਵਾਦ।
ਬੜਾ ਵਧੀਆ ਮੁਕਾਬਲਾ
ਬਿੱਟੂ ਸੈਦੋਕੇ ਦਾ, ਉਹਨੇ ਵੀ ਇੱਕ ਗੀਤ ਲਾਉਣਾ, ਆਪਾਂ ਉਹ ਵੀ ਸੁਣਨਾ ਹੈ ਤੇ ਨਾਲ ਮਨਦੀਪ ਕਾਲੀ।
ਦੀਸ਼ਾ ਡਾਲੇ ਵਾਲਾ ਕਹਿੰਦਾ ਵੀ ਵੱਡੇ ਮਾਣ ਕਰਾਂਗੇ, ਦੀਸ਼ਾ ਡਾਲੇ ਵਾਲਾ ਕਹਿੰਦਾ। ਲਓ ਸਾਹਮਣੇ ਕਹਿੰਦੇ ਮੁੰਡਾ ਖੋਸੇ ਕੋਟਲੇ ਵਾਲਾ kabaddi ਪਾ ਰਿਹਾ ਹੈ। ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਾਵੇਗਾ। ਭਾਈ ਦੀਆਂ ਪੱਟਾਂ ਦੇ ਥਾਪੀਆਂ, ਇੱਕ ਪਾਸੇ ਚਿਰਾਗ, ਦੂਸਰੇ ਪਾਸੇ ਫਰਿਆਦ, ਸਿਰੇ ਦਾ ਮੁਕਾਬਲਾ ਆ। ਦੁਨੀਆ ਦੀ ਟਿਕ ਟਕੀ ਲੱਗੀ ਹੋਈ ਹੈ। ਲਓ ਪੈਂਦੀ ਰੇਡ, ਪਰ ਚਿਰਾਗ ਕਹਿੰਦੇ ਸਿਰਾ ਲਾਈ ਤੁਰਿਆ ਆਉਂਦਾ। ਇਸ ਸਾਲ ਕਹਿੰਦੇ ਚਿਰਾਗ ਵੀ ਬਹਿ ਜਾ ਬਹਿ ਜਾ ਕਰਾਈ ਤੁਰਿਆ ਆਉਂਦਾ। ਅਗਲੀ ਰੇਡ ਕਹਿੰਦੇ ਸੇਵਕ ਮਈਆਂ ਵਾਲੇ ਪਿੰਡ ਦਾ, ਕੱਦ ਛੋਟਾ, ਰੰਗ ਸੋ ਸਾਂਵਲਾ। ਆਹ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਲੈ ਵੀ ਖੋਸੇ ਕੋਟਲੇ ਵਾਲਿਆ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਲੈ ਵੀ ਖੋਸੇ ਕੋਟਲੇ ਵਾਲਿਆ ਫੜਖਾਂ ਤਿਆਰੀ, ਆਹ ਪੈਂਦੀ ਰੇਡ ਤੇ।
ਆਓ ਕਹਿੰਦੇ ਸੇਵਕ ਮਈਆਂ ਵਾਲੇ ਦੀ ਧਰਤੀ ਦਾ ਵੱਟ ਖਾਣਾ ਚੋਬਰ ਆਹ ਨਰੋਲ ਪਿੰਡ ਵਾਲੇ ਮੁੰਡੇ ਆ ਅਮਰੀਕ ਦੇ ਪਿੰਡਾਂ ਤੋਂ। ਆਓ ਬੱਲੇ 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 ਬੱਲੇ, ਆਓ ਨਹੀਂ ਰੀਸਾ, ਸਿਰੇ ਦਾ ਮੈਚ ਚੱਲਦਾ। ਲੈ ਵੀ ਸਗਰਾਜ ਚਿਰਾਗਦੀਨ ਅੱਜ ਕੀ ਕੀ ਹਜ਼ਾਰ ਵੱਖਰੇ ਪ੍ਰਾਈਜ਼ ਉਧਰ ਕਮੇਟੀ ਵੱਲੋਂ।
ਇੰਦਰਜੀਤ ਡਰਾਈਵਰ ਕਲਾਸ ਵੀਰ ਦੇ ਵੱਲੋਂ ਵੱਡੇ ਪਿਆਰ ਸਤਿਕਾਰ ਪੁੱਜਿਆ, ਧੰਨਵਾਦ ਕਰਦੇ ਆ। ਲਓ ਵਿੱਕੀ ਖੋਸੇ ਕੋਟਲੇ ਵਾਲਾ, ਪਰ ਚਿਰਾਗ ਤੇ ਕਹਿੰਦੇ ਵਨ ਮੈਨ ਆਰਮੀ ਵਾਲਾ ਕੰਮ ਕਰੀ ਤੁਰਿਆ ਆਉਂਦਾ ਬਾਈ। ਜਿਹਨੂੰ ਜਿਹਨੂੰ ਚਿਰਾਗ ਦੀ ਖੇਡ ਵਧੀਆ ਲੱਗੇ ਇੱਕ ਵਾਰੀ ਤਾੜੀਆਂ ਮਾਰੋ ਚਿਰਾਗ ਦੇ ਲਈ। ਸਿਰਾ ਲਾਈ ਤੁਰਿਆ ਆਉਂਦਾ ਚਿਰਾਗ, ਬਹਿ ਜਾ ਬਹਿ ਜਾ ਕਰਾਈ ਤੁਰਿਆ ਆਉਂਦਾ ਚਿਰਾਗ,
ਬਹਿ ਜਾ ਕਰਵਾਈ ਆਉਂਦਾ। ਪਿੰਦਰ ਮਈਆਂ ਵਾਲੀਆ kabaddi ਪਾ ਰਿਹਾ, ਪਰਲੀ ਕੰਨੀ ਤੇ ਲਵ ਨਾਲ ਖੋਸੇ ਕੋਟਲੇ ਵਾਲਾ ਰਾਜੂ ਆ ਖੇਡਦਾ ਕਹਿੰਦੇ ਬਲਜਿੰਦਰ ਭਿੰਡਰ ਦੀ ਟੀਮ ਦੇ ਲਈ। ਮੇਰੇ ਮਿੱਤਰੋ ਉਧਰ ਗੱਲ ਚੱਲਦੀ ਆ ਵੱਗੀ ਲੋਪੋ, ਸੰਦੀਪ ਸੰਧੂ ਨੰਗਲਮੀਆਂ kabaddi ਕਲੱਬ ਲੋਪੋ। ਆਓ ਸਾਹਮਣੇ ਇਹ ਮਸਤ, ਇਹ ਮਸਤ ਪਿੰਦਰ ਮਸਤ, ਇਹ ਖੋਸਾ ਕੋਟਲਾ ਮਈਆਂ ਵਾਲਾ।
ਆਓ ਨਹੀਂ ਰੀਸਾਂ,
ਨੰਬਰ ਜਾਫੀਆਂ ਦਾ, ਸਮਾਂ ਵੀ ਗਿਆ।
ਉਧਰ ਉਧਰ ਸਾਡੇ ਐਮਐਲਏ ਸਾਹਿਬ ਸਰਦਾਰ ਦਵਿੰਦਰਜੀਤ ਸਿੰਘ ਜੀ ਲਾਡੀ ਢੋਸ, ਉਹ ਵੀ ਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜ ਗਏ ਆ, ਧੰਨਵਾਦ ਕਰਦੇ ਆ।
ਫਰਿਆਦ ਫਰਿਆਦ ਫਰਿਆਦ, ਆਹ ਚਿਰਾਗ ਦਾ ਵੀਰ ਆਓ ਗੱਲ ਬਣਾ ਗਿਆ, ਕਹਿੰਦੇ ਜੱਫੇ ਤੇ ਜੱਫਾ ਠਾ ਜੱਫਾ, ਆਓ ਕਹਿੰਦੇ ਫਰਿਆਦ ਨੇ ਦਿੱਤਾ ਲਾ ਜੱਫਾ। ਲਓ ਲਵੀ ਦੇ ਫਰਿਆਦ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ, ਨੰਬਰ ਦੇਖਾਂਗੇ ਵੀ ਕਿਸ ਗੱਭਰੂ ਦਾ ਹੋਵੇਗਾ। ਆਹ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ, ਫੈਸਲਾ ਹੋ ਜਾਣਾ। ਆਓ ਭਿੰਡਰਾਂ ਦਾ ਵੱਡਾ ਮੇਲਾ ਚੱਲਦਾ ਪਈ ਹੋਈ ਰੇਡ, ਨੰਬਰ ਜਾਫੀਆਂ ਦਾ। ਅੱਜ ਦੇ ਕਹਿੰਦੇ ਭਿੰਡਰਾਂ ਦੇ ਵੱਡੇ ਮੇਲੇ ਲਈ ਅਵਤਾਰ ਸਿੰਘ ਨਹਿਰੂ ਕੈਨੇਡਾ ਦੇ ਵੱਲੋਂ ਕਹਿੰਦੇ ਪੰਜਾਹ ਹਜ਼ਾਰ ਦਾ ਯੋਗਦਾਨ ਦਿੱਤਾ ਗਿਆ ਹੈ। ਅਵਤਾਰ ਸਿੰਘ ਜੀ ਨਹਿਰੂ ਕੈਨੇਡਾ ਹੋਣਾ ਦਾ ਵੱਡਾ ਸਹਿਯੋਗ। ਪਰ ਕਹਿੰਦੇ ਪ੍ਰੀਤ ਦੀ kabaddi ਪੈ ਰਹੀ ਹੈ, ਚਾਰਾਂ ਦੇ ਵਿੱਚੋਂ ਕਿਸ ਗੱਭਰੂ ਨਾਲ ਮੁਕਾਬਲਾ ਹੋਣਾ। ਲੈ ਵੀ ਰਾਜੂ ਖੋਸੇ ਕੋਟਲੇ ਵਾਲਿਆ, ਆ ਪਾਣੀ ਸਿਰ ਤੋਂ ਲੰਘਦਾ ਜਾਂਦਾ, ਫਾਰੇ ਗੱਭਰੂਆ ਤਿਆਰੀ। ਲਓ ਪ੍ਰੀਤ ਦੀ ਰੇਡ ਤੇ ਮਸਤ ਟੁੱਟ ਕੇ ਮੂਹਰੇ ਹੋ ਗਿਆ ਦੋ ਖਿਡਾਰੀਆਂ ਦੇ ਦਰਮਿਆਨ, ਹਰਜੀ ਪਾਸੇ ਹਰਜੀ ਪਾਸੇ kabaddi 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 kabaddi, ਇੱਥੇ ਰੱਖ ਇੱਥੇ ਰੱਖ।
ਏ ਆ ਇਹ ਆ ਪ੍ਰੀਤ ਮਸਤ ਪ੍ਰੀਤ, ਇਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਉਧਰ ਇੰਦਰਜੀਤ ਸਿੰਘ ਜੀ ਲਾਡੀ ਕੈਲਾਸ਼ ਟਰੱਕ ਡਰਾਈਵਰ ਵੱਡਾ ਪਿਆਰ ਪੈਦਾ ਕਰਦੇ ਆ। ਪਾ ਵਿੱਕੀ kabaddi ਸਗਰਾਜ ਕਰ ਗੱਲ।
ਲਓ ਵਿੱਕੀ ਨੇ kabaddi ਪਾਈ ਆ, ਭੋਲਾ ਪਤਲੀ ਆਸਟ੍ਰੇਲੀਆ, ਮੋਨਾ ਪਤਲੀ ਆਸਟ੍ਰੇਲੀਆ, ਦਵਿੰਦਰ ਪ੍ਰਧਾਨ ਲੌਂਗੋ ਦੇਵਾ, ਕੁਲਵੰਤ ਤੂਰ ਤੇ ਸੋਨਾ ਤੂਰ ਭਿੰਡਰ, ਚਿਰਾਗ ਦੇ ਜੱਫੇ ਦੇ ਵੱਡੇ ਮਾਣ ਪੈਂਦੀ ਰੇਡ ਤੇ। ਵਾਹ ਓਏ ਗੱਭਰੂ ਹੈ ਭਾਈ, ਚਿਰਾਗ ਦੀ ਖੇਡ ਕਿਵੇਂ ਲੱਗੀ? ਤਾੜੀਆਂ ਕਰੀ ਹੋਰ ਵਾਰ ਉਸ ਗੱਭਰੂ ਦੇ ਲਈ।
ਚਿਰਾਗ ਇੱਕੀ ਇੱਕੀ ਹਜ਼ਾਰ ਬੈਸਟਾਂ ਨੂੰ ਵੱਖਰਾ ਪ੍ਰਾਈਜ਼। ਉਧਰ ਸਰਦਾਰ ਦਵਿੰਦਰਜੀਤ ਸਿੰਘ ਜੀ ਲਾਡੀ ਢੋਸ ਐਮਐਲਏ ਸਾਹਿਬ ਸਾਡੇ ਇਲਾਕੇ ਦਾ ਮਾਣ ਹੈ, ਚੇਚੇ ਤੌਰ ਤੇ ਪੁੱਜ ਗਿਆ। ਪਿਆਰ ਹੈ ਸੁਖਮੰਦਰ ਸਿੰਘ ਜੀ ਸਮਰਾ ਲੋਹਗੜ੍ਹ ਦੇ ਨਾਲ। ਉਹ ਮਾਰਚ ਮਹੀਨੇ ਵੱਡਾ ਕੱਪ ਲੋਹਗੜ੍ਹ। ਆ ਗਗਨ ਹੈ, ਆ ਗਗਨ ਹੈ।
ਉਧਰ ਸਾਡੇ ਦਰਮਿਆਨ ਐਮਐਲਏ ਸਾਹਿਬ ਪਹੁੰਚੇ ਆ, ਦਵਿੰਦਰਜੀਤ ਸਿੰਘ ਜੀ ਲਾਡੀ ਢੋਸ, ਔਰ ਸਾਡੇ ਸੇਵਾਦਾਰਾਂ ਨੂੰ ਬੇਨਤੀ ਹੈ ਵੀ ਇੱਧਰ ਮੰਚ ਤੇ ਠੰਡਾ ਜਿਹੜਾ ਪਹੁੰਚਦਾ ਕਰੋ। ਬਹੁਤ ਮਿਹਰਬਾਨੀ, ਧੰਨਵਾਦ ਜੀ।
ਲਓ ਸਾਹਮਣੇ ਕਹਿੰਦੇ ਲਵੀ ਨੇ kabaddi ਪਾ ਦਿੱਤੀ ਹੈ, ਚਾਰਾਂ ਦੇ ਵਿੱਚੋਂ ਕੌਣ? ਚਿਰਾਗ ਫੇਰ ਚਿਰਾਗ ਫੇਰ ਚਿਰਾਗ ਫੇਰ, ਆਹ ਚਿਰਾਗ ਤੇ ਕਹਿੰਦੇ ਸਿਰਾ ਲਾਈ ਆਉਂਦਾ ਹੈ।
ਚਿਰਾਗ ਇਧਰ ਸ਼ਿਵ ਮਲਹੋਤਰਾ ਧਰਮਕੋਟ ਵਾਲੇ ਵੀਰ, ਉਹਨਾਂ ਵੱਲੋਂ ਚਿਰਾਗ ਲਈ ਪੰਜ ਸੌ ਦੇ ਮਾਨ ਸਨਮਾਨ ਹੈ। ਫਾਈਨਲ ਮੈਚ ਦੀਆਂ ਵੱਡੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ। ਫਾਈਨਲ ਮੈਚ ਦੀਆਂ ਦੋਵੇਂ ਟੀਮਾਂ।
ਲਓ ਸੇਵਕ ਨੇ kabaddi ਪਾਈ ਹੈ, ਰਾਜੂ ਖੋਸਾ ਕੋਟਲਾ ਇਸ ਸਾਲ ਕਹਿੰਦੇ ਵਿਦੇਸ਼ਾਂ ਦੇ ਵਿੱਚ ਤਕੜਾ ਖੇਡਿਆ, ਗੁਰਪ੍ਰੀਤ ਰਾਏ ਚੱਕ ਭਾਈ ਕਾ, ਮਨਦੀਪ ਵਿਦੇਸ਼ਾ, ਬਿੱਟੂ ਦਿਓਲ, ਜੀਵਨ ਦਿਓਲ, ਰਾਜੂ ਦਿਓਲ, ਜੱਗਾ ਰਾਏ ਤੇ ਬਿੱਟੂ ਦਿਓਲ ਹੋਣਾ ਕਹਿੰਦੇ ਮਾਣ ਕਰਦੇ ਇਸ ਗੱਭਰੂ ਦੇ ਉੱਪਰ। ਆਹ ਪੈਂਦੀ ਰੇਡ ਤੇ ਕਹਿੰਦੇ ਸੇਵਕ ਨੇ ਤਕੜਾ ਨੰਬਰ ਆਪਣੀ ਟੀਮ ਦੇ ਲਈ।
ਉਧਰ ਖੋਸੇ ਕੋਟਲ ਦੀ ਟੀਮ ਦੇ sponsor Navdeep Toor U S A, Harman Chatra, Sunny Bhinder ਤੇ ਸਾਡਾ ਵੀਰ ਹੈ ਉਧਰ ਜੁਗਨੂ ਭਿੰਡਰ ਤੇ ਅਮਰਤ ਭਿੰਡਰ, ਇਹਨਾਂ ਵੀਰਾਂ ਦਾ ਧੰਨਵਾਦ। ਲਓ ਮਈਆਂ ਵਾਲਾ ਤੇ ਖੋਸਾ ਕੋਟਲਾ, ਆ ਚਿਰਾਗ ਹੈ, ਆ ਚਿਰਾਗ ਹੈ, ਏ ਚਿਰਾਗ।
ਇੱਥੇ ਇਹ ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਚਿਰਾਗਦੀਨ, ਚਿਰਾਗਦੀਨ।
ਪਰ ਨਵੇਂ ਮੁੰਡੇ ਲਈ ਵੀ ਤਾੜੀ ਮਾਰ ਦਿਓ, ਕਿੱਡਾ ਵੱਡਾ ਹੌਸਲਾ ਖੋਸੇ ਕੋਟਲੇ ਵਾਲੇ ਦਾ। ਹਾਂ, ਬੈਸਟ ਕੱਢਦਾ ਮਨੀ ਜੋਦੇ, ਬੈਸਟ ਕੱਢਦਾ ਵੀਰੇ। ਸਾਡੇ ਸਰਦਾਰ ਸੁਰਜਨ ਸਿੰਘ ਜੀ ਯੂਕੇ, ਉਹਨਾਂ ਦੋਵਾਂ ਟੀਮਾਂ ਦੇ ਲਈ ਬੈਸਟਾਂ ਲਈ ਦਸ ਦਸ ਹਜ਼ਾਰ ਹੋਰ, ਇਕੱਤੀ ਇਕੱਤੀ ਹਜ਼ਾਰ ਹੋ ਗਿਆ ਚਿਰਾਗ ਰਾਜੂ, ਇਕੱਤੀ ਇਕੱਤੀ ਹਜ਼ਾਰ ਸਰਦਾਰ ਸੁਰਜਨ ਸਿੰਘ ਜੀ ਤੂਰ ਯੂਕੇ। ਉਧਰ ਕਹਿੰਦੇ ਪਿੱਥੋਂ ਵਾਲਾ ਸ਼ੀਰਾ, ਉਹ ਵੀ ਅੱਜ ਦੇ ਮੇਲੇ ਤੇ ਪੁੱਜ ਗਿਆ, ਦੁਨੀਆ ਦਾ ਸੁਪਰਸਟਾਰ। ਬਾਈ ਪ੍ਰਬੰਧਕ ਕਹਿੰਦੇ ਗਰਾਊਂਡ ਤੋਂ ਬਾਹਰ ਚਲੇ ਜਾਓ।
ਮੈਚ ਸਮਾਪਤ। ਬਾਈ ਨਰੋਲ ਪਿੰਡ ਪੱਧਰ ਦਾ ਮੈਚ ਵਧੀਆ ਲੱਗਾ ਤੇ ਇਹਨਾਂ ਟੀਮਾਂ ਲਈ ਵੀ ਤਾੜੀ ਮਾਰੇ ਜ਼ੋਰਦਾਰ।
ਵੱਡੇ ਗਰਾਊਂਡ ਖਾਲੀ ਕਰ ਦਿਓ।